ਆਹ ਦੇਖੋ ਜੀ, ਦਿਖਾਉਣ ਲੱਗਿਆ ਤੁਹਾਨੂੰ ਬਹੁਤ ਹੀ ਘੈਂਟ ਜੁਗਾੜ, ਹਰ ਕੋਈ ਈਜੀ ਨਾਲ ਬਣਾ ਸਕਦਾ। ਚਾਰ ਵਾਸ਼ਲਾਂ ਲੈਣੀਆਂ ਵੀਹ ਬਾਈ ਨੰਬਰ ਦੀਆਂ ਤੇ ਵੀਹ ਬਾਈ ਨੰਬਰ ਦਾ ਇੱਕ ਕਾਵਲਾ ਲੈ ਲੈਣਾ ਤੇ ਇਹਨਾਂ ਨੂੰ ਕੀ ਕਰਨਾ, ਚਾਰੇ ਚਾਰ ਵਾਸ਼ਲਾਂ ਲੈ ਲੈਣੀਆਂ। ਚਾਰੇ ਵਾਸ਼ਲਾਂ ਨੂੰ, ਦੋ ਵਾਸ਼ਲਾਂ ਨੂੰ ਕੇਰਾਂ ਡਰਿੱਲ ਨਾਲ ਗੋਲ ਕਰ ਲਓ ਇਹਨਾਂ ਨੂੰ, ਪੂਰੀਆਂ ਗੋਲਾਈ ਨਾਲ ਹੋ ਗਈਆਂ ਨਾ, ਗੋਲ ਕਰ ਲਓ। ਗੋਲ ਕਰਕੇ ਆਹ ਦੇਖ ਲਓ, ਕਰ ਲਈਆਂ ਗੋਲ ਤੇ ਕੁੰਡੀਆਂ ਬਣਾ ਲਿਓ। ਆਹ ਲੈ ਲਾ ਪੈਪ ਦਾ, ਪੈਪ ਦੇ ਵਿੱਚ ਇਹਨਾਂ ਨੂੰ ਫਿੱਟ ਕਰ ਲਓ, ਇੱਕ ਪੈਪ ਦੇ ਵਿੱਚ ਫਿੱਟ ਕਰ ਲਓ ਇਹਨਾਂ ਨੂੰ। ਕਰ ਲਈਆਂ ਫਿੱਟ, ਆ ਦੂਜੀ ਨੂੰ ਵੀ ਦੂਜੇ ਸਾਈਡ ਤੇ ਫਿੱਟ ਕਰ ਲਓ ਇਹਨੂੰ ਤੇ ਫੇਰ ਲਾ ਲਓ ਇਹਦੇ ਟਾਂਕਾ ਚਾਰ ਚੁਫੇਰੇ। ਚਾਰ ਚੁਫੇਰੇ ਟਾਂਕਾ ਲਾ ਕੇ ਤੇ ਮਾਰ ਦਿਓ ਗ੍ਰਾਈਂਡਰ। ਮਾਰਤਾ ਗ੍ਰਾਈਂਡਰ, ਦੋਨੇ ਪਾਸੇ ਹੋ ਗਿਆ ਕੰਮ। ਤੇ ਹੁਣ ਲੈ ਲੈਣੀ ਆ ਸਾਈਕਲ ਦੀ ਚੈਨ। ਚੈਨ ਦੇ ਟੁੱਚ ਲਾ ਲਓ ਚਾਰ ਚੁਫੇਰੇ। ਚਾਰ ਚੁਫੇਰੇ ਲੱਗ ਗਏ ਟੁੱਚ, ਆਹ ਲੱਗ ਗਏ ਟੁੱਚ ਚਾਰ ਚੁਫੇਰੇ। ਤੇ ਹੁਣ ਬਣਾਉਣੀਆਂ ਕੁੰਡੀਆਂ ਐਲ ਸ਼ੇਪ, ਪੂਰੀ ਤਕੜੀ ਪੱਤੀ ਦੀਆਂ ਐਲ ਸ਼ੇਪ ਦੀਆਂ, ਤੇ ਉਹਦੇ ਵਿੱਚ ਮੋਰੀਆਂ ਕਰ ਲੈਣੀਆਂ ਡਰਿੱਲ ਨਾਲ। ਤਿੰਨਾਂ ਦੇ ਵਿੱਚ ਡਰਿੱਲ ਨਾਲ ਮੋਰੀਆਂ ਕਰ ਲੈਣੀਆਂ। ਆਹ ਦੇਖੋ, ਆਹ ਨਿਸ਼ਾਨ ਲੱਗ ਗਏ। ਹੁਣ ਆਹ ਤਿੰਨਾਂ ਦੇ ਵਿੱਚ ਮੋਰੀਆਂ ਕਰਕੇ ਪੂਰੀਆਂ ਵਧੀਆ ਐਂ ਬਣਾ ਕੇ ਬਣਾ ਕੇ ਮੋਰੀਆਂ ਕਰਕੇ ਤੇ ਚੈਨ ਦੇ ਅੰਦਰਲੇ ਪਾਸੇ ਇਹਨਾਂ ਦੇ ਟੁੱਚ ਲਾਉਣਾ, ਬਾਹਰਲੇ ਪਾਸੇ ਨਹੀਂ, ਅੰਦਰਲੇ ਪਾਸੇ। ਆਹ ਦੇਖੋ, ਅੰਦਰਲੇ ਪਾਸੇ ਆ ਟੁੱਚ, ਸੌਰੀ ਆਖੀ ਜਾਂਦਾ, ਅੰਦਰਲੇ ਪਾਸੇ ਨਾਟ ਕੱਸਣੇ ਇਹਨਾਂ ਦੇ। ਢਿੰਬਰੀਆਂ ਲੈ ਲੈਣੀਆਂ, ਨਾਟ ਕੱਸ ਦਿਓ ਪੂਰੇ ਚੰਗੀ ਤਰ੍ਹਾਂ। ਉਹ ਜਣਾ ਕਸਿਓ ਵੀ ਪੱਤੀ ਸਿੱਧੀ ਹੋ ਗਈ, ਫਿਰ ਉਹਦਾ ਕੀ ਫਾਇਦਾ। ਤੇ ਆਹ ਵੀਹ ਬਾਈ ਨੰਬਰ ਦਾ ਹੀ ਕਾਵਲਾ ਲੈਣਾ, ਇਹਨੂੰ ਮੂਹਰੋਂ ਗੋਲ ਕਰ ਲਓ ਚੰਗੀ ਤਰ੍ਹਾਂ, ਗੋਲ ਕਰਕੇ ਪੂਰਾ ਕਰ ਲਓ ਗੋਲ ਇਹਨੂੰ ਜਚਾ ਕੇ ਵਧੀਆ। ਤੇ ਆਹ ਅੱਗ ਦੇ ਨਾਲ ਸੇਕਾ ਦੇ ਲਓ, ਇਹਦੇ ਨਾਲ ਪੂਰਾ ਹੈਵੀ ਹੋ ਜਾਂਦਾ, ਤਕੜਾ ਹੋ ਜਾਂਦਾ ਕਿ ਆਪਾਂ ਜਿਹੜਾ ਕੋਈ ਵੀ ਵਾਇਰਿੰਗ ਬਾਹਰ ਕੱਢਣਾ ਹੈਗਾ, ਉਹ ਈਜੀ ਨਾਲ ਬਾਹਰ ਆ ਜੇ। ਆਹ ਦੇਖੋ।